Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਅੱਜ ਕਿਸਾਨਾਂ ਨੇ ਸਾਰੇ ਦੇਸ਼ ਭਰ ਵਿੱਚ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਰੇਲ ਰੋਕੋ ਅੰਦੋਲਨ ਦੀ ਮੁਹਿੰਮ ਵਿੱਢੀ ਸੀ, ਉਸ ਦੇ ਤਹਿਤ ਅੱਜ Phillaur ਵਿੱਚ ਵੀ ਰੇਲ ਰੋਕੋ ਅੰਦੋਲਨ ਦੇ ਚੱਲਦੇ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਖੁਦ Manjit Rai ਜੀ ਜਿਹੜੇ ਪ੍ਰਧਾਨ ਨੇ ਬੀਕੇਯੂ ਦੁਆਬਾ ਦੇ, ਉਹ ਸਾਡੇ ਨਾਲ ਮੌਜੂਦ ਨੇ। ਸਰ, ਸਾਰੇ ਇੰਡੀਆ ਵਿੱਚ ਅੱਜ ਮੁਹਿੰਮ ਵਿੱਢੀ ਗਈ ਹੈ ਕਿਸਾਨਾਂ ਵੱਲੋਂ ਰੇਲ ਰੋਕੋ ਦੀ, ਕਿਸ ਤਰ੍ਹਾਂ ਦਾ ਰਿਸਪੌਂਸ ਬਾਕੀ ਜਗ੍ਹਾ ਤੋਂ ਮਿਲ ਰਿਹਾ ਇਸ ਟਾਈਮ?
ਦੇਖੋ, ਇਹ ਲਗਭਗ ਜਿਹੜਾ ਅਠਾਰਾਂ ਉੱਨੀ ਸਟੇਟਾਂ ਦੇ ਵਿੱਚ ਜੋ ਹੁਣ ਤੱਕ ਖਬਰ ਆ ਰਹੀ, ਸ਼ਾਮ ਤੱਕ ਹੋਰ ਵਧੇਗਾ, ਵੀ ਅਠਾਰਾਂ ਉੱਨੀ ਸਟੇਟਾਂ ਦੇ ਵਿੱਚ ਇਹ ਸਫਲਤਾਪੂਰਵਕ ਹੈਗਾ। ਜ਼ਿਆਦਾ ਜਿਹੜਾ ਪੂਰਾ ਹੈ, ਪੂਰਨ ਤੌਰ ਤੇ ਬੰਦ ਹੈ, ਉਹ ਪੰਜਾਬ ਤੇ ਹਰਿਆਣਾ 'ਚ ਹੈ। ਬਾਕੀ ਸਟੇਟਾਂ 'ਚ ਮਤਲਬ ਬੰਦ ਹੈਗਾ, ਸਫਲਤਾਪੂਰਵਕ ਹੈ, ਪਰ ਉੱਥੇ ਜ਼ਿਆਦਾ ਸਟੇਸ਼ਨ ਨਹੀਂ ਰੁਕ ਸਕੇ, ਕਿਉਂਕਿ ਉੱਥੇ ਜਿਹੜੀਆਂ ਜਥੇਬੰਦੀਆਂ ਨੇ ਉਹ ਜਿੱਥੇ ਜਿੱਥੇ ਜਿਹੜੇ ਜਿਹੜੇ ਏਰੀਏ 'ਚ ਹੈਗੀਆਂ ਉੱਥੇ ਉੱਥੇ ਉਹਨਾਂ ਨੇ ਬੰਦ ਕਰਕੇ ਬੈਠੀਆਂ।
ਸਰ, ਇੱਕ ਹੋਰ ਹੈ ਕਿ ਸੈਂਟਰ ਸਰਕਾਰ ਪੰਜ ਫਸਲਾਂ ਦੇ ਉੱਤੇ ਹੁਣ ਜਿੱਦਾਂ ਘੋਸ਼ਣਾ ਕਰਨ ਜਾ ਰਹੀ ਹੈ, ਤਾਂ ਜਿੱਦਾਂ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਉੱਥੇ ਬਾਰਡਰਾਂ ਤੇ ਵੀ ਨਾਲ ਬੈਠੇ ਹੋ, ਕੀ ਉਸ ਚੀਜ਼ ਦਾ ਸਵਾਗਤ ਵੀ ਕਰੋਗੇ ਜਾਂ ਉਸ ਚੀਜ਼ ਨੂੰ ਅਜੇ ਪੈਂਡਿੰਗ 'ਚ ਹੀ ਰੱਖਿਆ ਜਾਏਗਾ?
ਦੇਖੋ, ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਸਾਨੂੰ ਇਹ ਕਬੂਲ ਹੀ ਨਹੀਂ, ਤੇ ਉਹ ਪੈਂਡਿੰਗ ਰੱਖਣ ਵਾਲੀ ਗੱਲ ਜਾਂ ਉਹਨੂੰ ਕਬੂਲ ਕਰਨ ਵਾਲੀ ਗੱਲ ਆਉਂਦੀ ਹੋਈ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਕਹਿ ਦਿੱਤਾ ਸਾਨੂੰ ਇਹ ਮਨਜ਼ੂਰ ਨਹੀਂ। ਤੇਈ ਦੀਆਂ ਤੇਈ ਫਸਲਾਂ ਤੇ ਜਿਹੜੀ ਆ ਉਹ ਐਮ ਐਸ ਪੀ ਮਿਲਣੀ ਚਾਹੀਦੀ ਹੈ। ਸਰਕਾਰ ਲਈ ਕੋਈ ਇਹ ਵੱਡੀ ਗੱਲ ਨਹੀਂ ਹੈ। ਕੇਵਲ ਇਹ ਜਿਹੜੇ ਸਰਕਾਰ ਦੇ ਨੀਤੀ ਘਾੜੇ ਆ ਉਹ ਉਹਨਾਂ ਨੂੰ ਸਹੀ ਗੱਲ ਦੱਸ ਨਹੀਂ ਰਹੇ, ਜਾਂ ਸਰਕਾਰ ਦੀ ਮਨਸ਼ਾ ਨਹੀਂ, ਜਾਂ ਸਰਕਾਰ ਦੀ ਮਨਸ਼ਾ ਇਹ ਹੈ ਕਿ ਪੂਰੇ ਦੇਸ਼ ਦੇ ਵਿੱਚ ਚੰਦ ਪੂੰਜੀਪਤੀ ਜਿਹੜੇ ਆ ਉਹਨਾਂ ਦੇ ਹੱਥ ਸਾਰੀ ਪੂੰਜੀ ਦੇਸ਼ ਦੀ ਦੇਣੀ ਹੈ। ਸੋ ਇਹ ਪਾਲਿਸੀ ਦੇ ਤਹਿਤ ਕੰਮ ਹੋ ਰਿਹਾ ਤਾਂ ਉਹਨਾਂ ਦੀ ਮਨਸ਼ਾ ਨਹੀਂ। ਸੋ ਇਹ ਤਾਂ ਸਰਕਾਰ ਦੱਸ ਸਕਦੀ ਆ, ਪਰ ਅਸੀਂ ਜਿਹੜਾ ਸਾਡੀ ਮੰਗ ਹੈ ਉਹ ਤੇਈ ਦੀਆਂ ਤੇਈ ਫਸਲਾਂ ਤੇ ਐਮ ਐਸ ਪੀ ਤੇ ਖਰੀਦ ਗਰੰਟੀ ਕਾਨੂੰਨ ਉਹ ਬਣਾਇਆ ਜਾਵੇ।
ਸਰ, ਜਿਸ ਤਰ੍ਹਾਂ ਹੁਣ ਕਿਸਾਨ ਜਥੇਬੰਦੀ ਐਸਕੇਐਮ ਵੱਲੋਂ ਇੱਕ ਨਿਯੁਕਤਾ ਹੈ ਕਿ ਦਿੱਲੀ ਚਲੋ, ਕੀ ਤੁਹਾਡੇ ਵੱਲੋਂ ਪੰਧੇਰ ਗਰੁੱਪ, ਡੱਲੇਵਾਲ ਗਰੁੱਪ ਜਾਂ Manjit Rai, ਇਹ ਵੀ ਉਸ ਜਿਹੜਾ ਮਹਾ ਪੰਚਾਇਤ ਵਿੱਚ ਸ਼ਾਮਲ ਹੋਣਗੇ?
ਹਾਂ, ਭੇਜਾਂਗੇ ਸਾਥੀ ਉੱਤੇ ਆਪਣੇ, ਕਿਉਂਕਿ ਸਾਡੇ ਹੀ ਸਾਥੀ ਨੇ ਉਹ, ਔਰ ਜਦੋਂ ਜਿੱਥੇ ਵੀ ਕੋਈ ਕਿਸਾਨੀ ਦੀ ਲੜਾਈ ਹੋਏਗੀ ਉੱਥੇ ਆਪੋ ਆਪਣੇ ਕੇਡਰ ਨੂੰ ਭੇਜਾਂਗੇ।
ਸਰ, ਹਾਈ ਕੋਰਟ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ ਇੱਕ ਤਲਖ ਟਿੱਪਣੀ ਕੀਤੀ ਕਿਸਾਨਾਂ ਦੇ ਕਿ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦਿੱਤਾ ਜਾਵੇ। ਕੀ ਇੱਥੇ ਸੋਚਿਆ ਜਾ ਸਕਦਾ ਕਿ ਕਿਸਾਨ ਆਪਣਾ ਜਿਹੜਾ ਪੱਖ ਆ ਹਾਈ ਕੋਰਟ 'ਚ ਪੇਸ਼ ਕਰਨ ਵਿੱਚ ਥੋੜ੍ਹਾ ਜਿਹਾ ਨਾਕਾਮ ਰਹੇ?
ਦੇਖੋ, ਮੈਂ ਇੱਕ ਗੱਲ ਕਵਾਂ, ਕਿਸਾਨ ਤਾਂ ਖੇਤਾਂ 'ਚ ਜਾਂਦਾ, ਉਹ ਜ਼ਿਆਦਾ ਪੜ੍ਹਿਆ ਲਿਖਿਆ, ਜ਼ਿਆਦਾ ਉਹਨਾਂ ਚੁਸਤ ਚਲਾਕ ਹੈ ਨਹੀਂ, ਪਰ ਸਰਕਾਰਾਂ ਬੜੀਆਂ ਚੁਸਤ ਚਲਾਕ ਨੇ। ਸਰਕਾਰ ਨੂੰ ਜਿਹੜੀ ਪਿਕਚਰ ਦਿਖਾਈ ਗਈ ਹੈ, ਜਿਹੜੀ ਮੀਡੀਆ 'ਚ ਪਿਕਚਰ ਘੁੰਮੀ ਹੈ, ਉਹ ਬੱਚੇ ਛੋਟੇ ਛੋਟਿਆਂ ਦੀ ਵਿਖਾਈ ਗਈ ਹੈ, ਪਰ ਮਾਨਯੋਗ ਸਾਡੀ ਅਦਾਲਤ ਨੂੰ, ਜੱਜ ਸਾਹਿਬ ਨੂੰ ਵੇਖਣਾ ਚਾਹੀਦਾ ਹੈ ਕਿ ਉਹ ਬਾਰਡਰ ਵੱਲ ਵੱਧ ਰਹੇ ਆ ਤਦ ਬੱਚੇ ਮੋਹਰੇ ਕੀਤੇ ਹੋਏ ਆ ਕਿ ਜਾਂ ਖੜੇ ਆ ਲੋਕ। ਜਿੱਥੇ ਉਹ ਖੜੇ ਨੇ, ਜਾਬਤੇ 'ਚ ਨੇ, ਸ਼ਾਂਤੀਪੂਰਵਕ ਖੜੇ ਨੇ, ਉੱਥੇ ਬੱਚੇ ਜਿਹੜੇ ਆ ਉਹ ਇੱਕ ਦੇ ਹੱਥ 'ਚ ਨਿਸ਼ਾਨ ਸਾਹਿਬ ਆ, ਇੱਕ ਦੇ ਹੱਥ ਦੇ ਵਿੱਚ ਜਥੇਬੰਦੀ ਦਾ ਝੰਡਾ, ਉਹ ਲਹਿਰਾ ਰਹੇ ਨੇ। ਸੋ ਉਹਨਾਂ ਨੂੰ ਦੇਖ ਕੇ ਕਹਿ ਦੇਣਾ ਕਿ ਬੱਚਿਆਂ ਦੀ ਆੜ 'ਚ ਜਾਣਾ ਚਾਹੁੰਦੇ ਆ, ਔਰਤਾਂ ਦੀ ਆੜ 'ਚ ਜਾਣਾ ਚਾਹੁੰਦੇ ਆ, ਸੋ ਕਿਤੇ ਨਾ ਕਿਤੇ ਸਾਡੀ ਜੁਡੀਸ਼ਰੀ ਸ਼ੱਕ ਦੇ ਘੇਰੇ 'ਚ ਹੈ। ਸੋ ਮੈਂ ਇਹ ਕਹਾਂਗਾ ਵੀ ਇਹ ਸਰਕਾਰ ਜਿਹੜੀ ਭਾਰਤ ਸਰਕਾਰ ਹੈ, ਉਹਦੇ ਦਬਾਅ ਹੇਠ ਇਹ ਸਾਰਾ ਕੁਝ ਹੋ ਰਿਹਾ। ਇਹ ਸਾਨੂੰ ਪਹਿਲਾਂ ਵੀ ਅੰਦਾਜ਼ਾ ਥੋੜ੍ਹਾ ਥੋੜ੍ਹਾ ਸੀਗਾ, ਪਰ ਇਸ ਸਟੇਟਮੈਂਟ ਤੋਂ ਬਾਅਦ ਕਲੀਅਰ ਹੀ ਹੋ ਗਿਆ ਕਿ ਸਾਡੀ ਜੁਡੀਸ਼ਰੀ ਜਿਹੜੀ ਆ ਅੱਜ ਭਾਰਤ ਸਰਕਾਰ ਦੇ ਦਬਾਅ ਹੇਠ ਕੰਮ ਕਰ ਰਹੀ ਹੈ।
ਸਰ, ਇਲੈਕਸ਼ਨ ਕੋਡ ਲੱਗਣ ਵਾਲਾ ਹੋਰ ਦੋ ਚਾਰ ਦਿਨ ਦੇ ਵਿੱਚ, ਜਿਸ ਤਰ੍ਹਾਂ ਸੁਣਨ ਚ ਆ ਰਿਹਾ ਕਿ ਹੋ ਸਕਦਾ ਤੇਰਾਂ ਜਾਂ ਚੌਦਾਂ ਨੂੰ ਇਲੈਕਸ਼ਨ ਡਿਕਲੇਅਰ ਹੋ ਜਾਣਗੇ, ਤਾਂ ਨੈਕਸਟ ਦੋ ਤੋਂ ਤਿੰਨ ਮਹੀਨੇ ਤੱਕ ਇਹ ਪ੍ਰੋਸੈਸ ਚੱਲੇਗਾ। ਤਾਂ ਤੁਹਾਡੇ ਵੱਲੋਂ ਜਥੇਬੰਦੀਆਂ ਵੱਲੋਂ ਜਿਹੜਾ ਮੋਰਚਾ ਆ ਕਿ ਲਗਾਤਾਰ ਉੱਥੇ ਚੱਲੇਗਾ ਸ਼ੰਭੂ ਔਰ ਖਨੌਰੀ ਬਾਰਡਰ?
ਬਿਲਕੁਲ, ਅਸੀਂ ਸਾਲਾਂ ਬੱਧੀ ਬਹਿਣ ਵਾਲੇ ਹਾਂ, ਸਾਨੂੰ ਦੋ ਮਹੀਨੇ ਤਿੰਨ ਮਹੀਨੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੀ ਸਰਕਾਰ ਦੁਬਾਰਾ ਆਏਗੀ, ਅਸੀਂ ਉਸ ਸਰਕਾਰ ਕੋਲੋਂ ਆਪਣੀ ਮੰਗ ਮਨਵਾ ਕੇ ਫੇਰ ਹੀ ਮੁੜਾਂਗੇ।
ਸਰ, ਜੇ ਅੱਜ ਦੀ ਜਿੱਦਾਂ ਅੱਜ ਆ, ਅੱਜ ਤੁਸੀਂ ਦਿੱਤਾ ਹੋਇਆ ਧਰਨਾ ਨਹੀਂ ਮੰਗਾ ਹੈ, ਅੱਜ ਦੀ ਹੁੰਦੀ ਕਿ ਅਗਲੀ ਰਣਨੀਤੀ ਕੀ ਤੈਅ ਹੋਊਗੀ?
ਅਗਲੀ ਸਾਡੀ ਮੀਟਿੰਗ ਹੋਏਗੀ ਹੁਣ ਅੱਜ ਦੇ ਆ ਜਿਹੜਾ ਸਕਸੈਸਫੁਲ ਬੰਦ ਹੈ ਟ੍ਰੇਨਾਂ ਦਾ ਚੱਕਾ ਜਾਮ, ਇਸ ਤੋਂ ਬਾਅਦ ਅਸੀਂ ਕੱਲ੍ਹ ਹੀ ਮੀਟਿੰਗ ਕਰਾਂਗੇ। ਆਪਣੀ ਮੀਟਿੰਗ ਕਰਕੇ ਅਗਲੀ ਜਿਹੜੀ ਰਣਨੀਤੀ ਆ ਉਹ ਤੈਅ ਕਰਕੇ ਉਹ ਦੱਸ ਦਿਆਂਗੇ।
ਇਹ ਸਨ Manjit Rai ਜੀ, ਜਿਨ੍ਹਾਂ ਨੇ ਦੱਸਿਆ ਕਿ ਅੱਜ ਦੇ ਬੰਦ ਤੋਂ ਬਾਅਦ ਕੱਲ੍ਹ ਨੂੰ ਇੱਕ ਵਾਰੀ ਫਿਰ ਤੋਂ ਮੀਟਿੰਗ ਕਰਕੇ ਜਿਹੜੀ ਅਗਲੀ ਰਣਨੀਤੀ ਆ ਉਹ ਦੱਸੀ ਜਾਵੇਗੀ। Phillaur ਤੋਂ ਨਰੇਸ਼ ਸ਼ਰਮਾ, Dainik Savera.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।